ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਵਗਦੇ ਸਤਲੁਜ ਦਰਿਆ ਵਿੱਚ ਇੱਕ ਵਾਰ ਫਿਰ ਤੋਂ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ ਹੈ, ਜਿਸ ਤੋਂ ਬਾਅਦ ਇਲਾਕੇ ਦੇ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਹੜ੍ਹ ਕਾਰਨ ਭਾਰੀ ਨੁਕਸਾਨ ਹੋਣ ਦਾ ਡਰ ਸਤਾਉਣ ਲੱਗ ਪਿਆ ਹੈ। ਇਲਾਕੇ ਦੇ ਲੋਕਾਂ ਵਿੱਚ ਅਜੇ ਤੱਕ ਉਹਨਾਂ ਦੀ ਕੋਈ ਸਾਰ ਨਾ ਲੈਣ ਕਾਰਨ ਰੋਸ ਵੀ ਪਾਇਆ ਜਾ ਰਿਹਾ ਹੈ।
ਮੈਂ ਜੀ ਕਾਮਰੇਡ ਸੀਪੀਆਈ ਦਾ ਬਲਾਕ ਸਕੱਤਰ ਫਾਜ਼ਿਲਕਾ ਤੋਂ ਜੀ। ਮੇਰਾ ਪਿੰਡ ਆ ਝੰਗੜ ਬੈਣੀ, ਦਰਿਆ ਦੇ ਕੰਢੇ ਦੇ ਉੱਤੇ ਹੈ। ਸਾਡੀ ਮੰਗ ਹੈਗੀ ਹੈ ਕਿ 2007 ਦੇ ਵਿੱਚ ਜਿਹੜੀਆਂ ਰਜਿਸਟਰੀ ਕਰਾਈਆਂ ਪੈਲੀਆਂ ਸਰਕਾਰ ਦੀ ਪਾਲਿਸੀ ਦੇ ਮੁਤਾਬਕ, ਉਹ 2007 ਦੇ ਵਿੱਚ ਉਹਨਾਂ ਜਦੋਂ ਵੀ ਨੁਕਸਾਨ ਹੁੰਦਾ ਹੈ, ਉਹਨਾਂ ਨੂੰ ਕੋਈ ਜਿਹੜਾ ਮੁਆਵਜ਼ਾ ਨਹੀਂ ਮਿਲਦਾ। ਸਾਡੀ ਮੰਗ ਹੈ ਕਿ 2007 ਦੇ ਵਿੱਚ ਸਾਰੇ ਬਾਰਡਰ ਏਰੀਏ ਦੇ ਲਗਭਗ 8 ਜ਼ਿਲ੍ਹਿਆਂ ਦੇ ਜਿਹੜੀਆਂ ਜ਼ਮੀਨਾਂ ਨੇ, ਇਹ ਇਕੱਠੀ ਮੰਗ ਹੈ ਕਿ ਉਹਨਾਂ ਲੋਕਾਂ ਨੂੰ ਉਸੇ ਤਰ੍ਹਾਂ ਜਿਹੜੀਆਂ ਉਹ ਜ਼ਮੀਨਾਂ ਵਾਪਸ ਦਿੱਤੀਆਂ ਜਾਣ, ਕਿਉਂਕਿ ਇੱਕ ਪਾਲਿਸੀ ਜਿਹੜੀ ਸਰਕਾਰ ਬਣਾ ਕੇ ਗਈ ਸੀ, ਉਹ ਅੱਜ ਤੱਕ ਵੀ ਪਾਲਿਸੀ ਨੂੰ ਨੱਪਿਆ ਹੋਇਆ ਹੈ। ਐਕਟ ਬਣਾਇਆ ਸੀ ਜਿਹੜਾ ਵੀ ਜ਼ਮੀਨਾਂ ਉਸੇ ਤਰ੍ਹਾਂ ਇਹਨਾਂ ਮਾਲਕ, ਇਹਨਾਂ ਨੂੰ ਹੱਕ ਦਿੱਤੇ ਜਾਣੇ ਚਾਹੀਦੇ ਨੇ। ਪਹਿਲਾ ਨੰਬਰ ਇਹ ਹੈ। ਦੂਸਰਾ ਨੰਬਰ ਇਹ ਸਾਡਾ ਜਿਹੜਾ ਬਾਰਡਰ ਏਰੀਏ ਤੇ ਆ ਪੁਲ ਖੜਾ ਹੈ, ਇਹ ਪੁਲ ਨੀਵਾਂ ਹੈ, ਇਹਦੀ ਉਚਾਈ ਘੱਟ ਤੋਂ ਘੱਟ 6-7 ਫੁੱਟ ਹੋਰ ਉੱਚੀ ਹੋਣੀ ਚਾਹੀਦੀ ਹੈ। ਇਹ ਖਟਾਈ ਹੋਣੀ ਚਾਹੀਦੀ। ਦਰਿਆ ਜਿਹੜਾ ਸਤਲੁਜ ਵਜਦਾ ਦਰਿਆ ਸੇਮ ਨਾਲਾ ਇਹਦੇ ਚ ਪਾਇਆ ਗਿਆ, ਇਹਦੀ ਖਟਾਈ ਨਹੀਂ ਹੈਗੀ। ਇਧਰਲੀ ਸਾਈਡ ਜਿਹੜੇ ਪਿੰਡ ਲਗਭਗ ਗੁਲਾਬਾ, ਸੱਦਾ ਸਿੰਘ ਢਾਣੀ, ਰੇਤੇ ਵਾਲੀ, ਝੰਗੜ ਭੈਣੀ, ਗੱਟੀ ਨੰਬਰ 1, ਰਾਮ ਸਿੰਘ ਵਾਲੀ ਭੈਣੀ, ਮਹਾਤਮਾ ਨਗਰ ਤੋਂ ਤੇਜਾ ਰਵੇਲਾ, ਦੋਨਾ ਨਾਨਕਾ, ਲਾਭ ਸਿੰਘ ਵਾਲੀ ਭੈਣੀ, ਕਾਫੀ ਜਿਹੜੇ 14-15 ਪਿੰਡਾਂ ਦੀ ਜਿਹੜੀ ਇਹ ਜਦੋਂ ਬੰਨ ਬਣ ਜਾਵੇ 5-6 ਫੁੱਟ ਦਾ ਤੇ ਕਟਾਈ ਹੋ ਜਾਵੇ, ਇਹਨਾਂ ਲੋਕਾਂ ਦੇ ਜਿਹੜਾ ਜੀਣਾ ਸਫਲ ਹੋ ਸਕਦਾ ਹੈ। ਨਹੀਂ ਤਾਂ ਹੁਣ ਜਿਹੜਾ ਪਾਣੀ ਆ ਤੁਸੀਂ ਵੇਖ ਰਹੇ, ਪਾਣੀ ਫਸਲਾਂ ਦੇ ਵਿੱਚ ਪੈ ਰਿਹਾ ਹੈ। ਦਰਿਆ ਜਿਹੜਾ ਇਧਰ ਨੂੰ ਫਸਲਾਂ ਦੇ ਵਿੱਚ ਨੀਵੇਂ ਥਾਂ ਜਿਹੜੇ ਨੇ ਉਹ ਡੁੱਬਦੇ ਜਾ ਰਹੇ ਨੇ। ਸਾਡੀ ਮੰਗ ਹੈ ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ, ਲਗਭਗ 30,000 ਰੁਪਏ ਏਕੜ ਦੇ ਹਿਸਾਬ ਨਾਲ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ
ਤੁਹਾਡੇ ਪਿੰਡ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਹੋਗਾ?
ਹੁਣ ਤਾਂ ਇਸ ਟਾਈਮ ਜਿਹੜਾ ਘੱਟ ਤੋਂ ਘੱਟ 100 ਕਿੱਲੇ ਦੇ ਵਿੱਚ ਜਿਹੜਾ ਪਾਣੀ ਪੈ ਰਿਹਾ ਹੈ।
ਕੱਲਾ ਤੁਹਾਡੇ ਪਿੰਡ?
ਹਾਂ, ਸਾਡੇ ਪਿੰਡ ਝੰਗੜ ਭੈਣੀ ਦਾ। ਬਾਕੀ ਲਗਭਗ ਇੱਥੇ 6-7 ਹਜ਼ਾਰ ਏਕੜ ਜਿਹੜਾ ਬਣਦਾ ਹੈ ਜ਼ਮੀਨ, ਜਿਹੜੇ ਨੀਵੇਂ ਥਾਂ ਨੇ, ਉਸ ਤਰ੍ਹਾਂ ਤਾਂ ਲਗਭਗ ਮੇਰਾ ਖਿਆਲ 2000 ਏਕੜ ਜਿਹੜੀ ਜ਼ਮੀਨ ਇਹਨਾਂ ਪਿੰਡਾਂ ਸਾਰਿਆਂ ਦੀ, ਦੋ ਤੋਂ ਵੀ ਉੱਤੇ ਬਣ ਸਕਦੀ। ਵੈਸੇ ਐਂਕੜਾ ਦੇ ਰਹੇ ਹਾਂ ਦੋ ਤਿੰਨ।
ਪਾਣੀ ਪੈ ਚੁੱਕਿਆ ਤੇ ਨੁਕਸਾਨ ਹੋ ਗਿਆ ਫਸਲ?
ਇਹ ਜਿਹੜਾ ਲਗਭਗ ਸੱਦਾ ਸਿੰਘ ਢਾਣੀ, ਵੱਲੇ ਸ਼ਾਹ ਠਾੜ ਗੁਲਾਬਾ ਜਿਹਨੂੰ ਕਹਿੰਦੇ ਨੇ, ਇੱਥੇ ਨੀਵੀਆਂ ਪੈਲੀਆਂ ਦੇ ਵਿੱਚ ਜਿਹੜਾ ਪਾਣੀ ਮਾਰ ਕਰ ਚੁੱਕਿਆ ਹੈ। ਝੰਗੜ ਭੈਣੀ ਦੇ ਨਾਲ ਜਿਹੜੇ ਨੀਵਾਂ ਥਾਂ ਹੈ, ਘੱਟ ਘੱਟ 100 ਕਿੱਲਾ ਜਿਹੜਾ ਇੱਥੇ ਵੀ ਮਾਰ ਕਰ ਚੁੱਕਿਆ ਹੈ। ਰਾਮ ਸਿੰਘ ਵਾਲੀ ਭੈਣੀ, ਇਹ ਨੀਵੇਂ ਥਾਂ ਤੇ ਪਾਣੀ ਉੱਤੋਂ ਲੰਘ ਰਿਹਾ ਹੈ। ਤੁਸੀਂ ਵਿਖਾ ਸਕਦੇ ਨੇ, ਪਾਣੀ ਉੱਤੋਂ ਲੰਘ ਰਿਹਾ ਹੈ। ਇਹ ਫਸਲਾਂ ਦੇ ਵਿੱਚ ਹਾਂਜੀ, ਪਾਣੀ ਬਹੁਤ ਵੱਧ ਰਿਹਾ।
ਪਾਣੀ ਵੱਧ ਰਿਹਾ ਜੀ? ਹੋਰ ਵੀ ਨੁਕਸਾਨ ਹੋਣ ਦੀ
ਹਾਂਜੀ, ਹਾਂਜੀ, ਇਹ ਪ੍ਰਸ਼ਾਸਨ ਦਾ ਹੱਕ ਬਣਦਾ ਹੈ, ਇਹਨਾਂ ਲੋਕਾਂ ਦੀ ਸਾਰ ਲਵੇ, ਇਧਰਲੀ ਸਾਈਡ ਤੇ ਜਿਹੜਾ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕਰੇ, ਡੂੰਘਾਈ ਇਹਦੀ ਕਰਨ ਦੀ ਕੋਸ਼ਿਸ਼ ਕਰੇ, ਤੇ ਤਾਂ ਹੀ ਲੋਕ ਜਿਹੜੇ ਬਚ ਸਕਦੇ ਨੇ। ਇਹਨਾਂ ਤੁਹਾਨੂੰ ਕਿਹਾ ਹੀ ਹੈ, ਪਾਲਿਸੀ ਦੇ ਮੁਤਾਬਕ 2007 ਵਾਲੀਆਂ ਜ਼ਮੀਨਾਂ, ਲਗਭਗ ਜ਼ਮੀਨਾਂ ਪੱਕੀਆਂ ਕਰਾਈਆਂ ਗਈਆਂ ਸੀ। ਉਹਨਾਂ ਨੂੰ ਕਿਸੇ ਮਹਿੰਦਰ ਨਾਮ ਦੇ ਆਦਮੀ ਇੱਕ ਨੇ ਜਿਹੜਾ ਸ਼ਾਮ ਲਾਟ ਦੀ ਜ਼ਮੀਨ ਤੇ ਕੇਸ ਲਾ ਕੇ ਸਾਰੀ ਪਾਲਿਸੀ ਨੂੰ ਜਿਹੜਾ ਖਾਰਜ ਕੀਤਾ ਗਿਆ ਹੈ। ਸਾਡੀ ਮੰਗ ਹੈ ਕਿ ਉਹਨਾਂ ਲੋਕਾਂ ਨੂੰ ਉਸੇ ਤਰ੍ਹਾਂ ਵਾਪਸ ਮਿਲਣੀਆਂ ਚਾਹੀਦੀਆਂ ਨੇ ਤੇ ਜਿਹੜਾ ਇਹਦਾ ਨੁਕਸਾਨ ਹੁੰਦਾ ਹੈ, ਉਹ ਵੀ ਇਹਨਾਂ ਨੂੰ ਮਿਲਣਾ ਚਾਹੀਦਾ ਹੈ। ਹੋਰ ਜਿਹੜੇ ਢਾਣੀਆਂ ਬੈਠੇ ਨੇ, ਕੋਠੇ ਸਾਈਡਾਂ ਤੇ ਪਿੰਡਾਂ ਤੇ ਜਦੋਂ ਪਾਣੀ ਲੱਗਦਾ ਹੈ, ਨੁਕਸਾਨ ਹੁੰਦਾ ਹੈ, ਉਹਨਾਂ ਨੂੰ ਵੀ ਕੱਖ ਨਹੀਂ ਮਿਲਦਾ। ਸੜਕਾਂ ਵੀ ਉੱਚੀਆਂ ਹੋਣੀਆਂ ਚਾਹੀਦੀਆਂ ਨੇ, ਸੜਕਾਂ ਤੇ ਖਸਤਾ ਹਾਜੇ ਵੀ ਉਹ ਟੁੱਟੀਆਂ ਪਈਆਂ ਨੇ। ਆਹ ਰੇਤੇ ਵਾਲੀ ਭੈਣੀ ਕੋਲ ਟੁੱਟੀ ਵੀ ਸੜਕ ਪਈ ਹੈ, ਇੱਥੇ ਮਾੜੇ ਮੋਟੇ ਪੈਂਚਰ ਪੂੰਚਰ ਲਾਏ ਨੇ। ਅਸੀਂ ਕਹਿੰਦੇ ਹਾਂ ਵੀ ਹੁਣ ਕੰਪਲੀਟ ਬਣਨੀ ਚਾਹੀਦੀ, ਉੱਚੀ ਬਣਨੀ ਚਾਹੀਦੀ, ਪੁਲ ਉੱਚਾ 6-7 ਫੁੱਟ ਉੱਚਾ ਹੋਣਾ ਚਾਹੀਦਾ ਹੈ, ਪੁਲ ਦੀ ਕਟਾਈ ਹੋਣੀ ਚਾਹੀਦੀ ਸਾਰੀ ਡਰੇਨ ਦੀ। ਹਾਂਜੀ, ਹਾਂਜੀ, ਹਾਂਜੀ।
ਸਾਡੇ ਦਰਿਆ ਸਤਲੁਜ ਵਿੱਚ ਪਾਣੀ ਵੱਧ ਚੁੱਕਾ ਹੈ, ਜਿਹਦੇ ਵਿੱਚ ਸਾਡਾ ਰਾਮ ਸਿੰਘ ਵਾਲੀ ਭੈਣੀ ਪਿੰਡ, ਝੰਗੜ ਭੈਣੀ, ਗੁਲਾਬਾ, ਸੱਦਾ ਸਿੰਘ ਵਾਲੀ ਢਾਣੀ, ਦੋਨਾ ਨਾਨਕਾ, ਤੇਜਰ ਵੇਲਾ, ਜਮਸ਼ੇਰ ਪਿੰਡ ਹੈਗਾ। ਇਹ ਸਾਰਾ ਏਰੀਆ ਘੱਟੋ ਘੱਟ 3000 ਏਰੀਆ ਫਸਲਾਂ ਖਰਾਬ ਹੋ ਚੁੱਕੀਆਂ ਨੇ। ਨਾ ਤੇ ਕੋਈ ਪ੍ਰਸ਼ਾਸਨ ਨੇ ਸਾਨੂੰ ਕੋਈ ਸਹਾਇਤਾ ਦਿੱਤੀ, ਨਾ ਕੋਈ ਉਹਨਾਂ ਸਾਨੂੰ ਦੱਸਿਆ ਵੀ ਇੰਨਾ ਕਿਊਸਕ ਪਾਣੀ ਛੱਡਿਆ ਜਾ ਰਿਹਾ ਜਾਂ ਕਿਸੇ ਤਰ੍ਹਾਂ ਦਾ ਸਾਨੂੰ ਕੋਈ ਨਹੀਂ ਦੱਸਿਆ ਗਿਆ। ਪਾਣੀ ਕਾਫੀ ਰਾਤ ਦਾ ਵੱਧ ਚੁੱਕਿਆ ਹੈ, ਜਿਹਦੇ ਨਾਲ ਨੁਕਸਾਨ ਹੋ ਰਿਹਾ ਹੈ ਜੀ।
ਕਿੰਨਾ ਕੁ ਪਾਣੀ ਵੱਧ ਚੁੱਕਿਆ ਹੈ, ਕੱਲ੍ਹ ਦੀ ਗੱਲ ਕਰੀਏ ਤੇ ਅੱਜ ਤੱਕ ਦਾ?
ਘੱਟੋ ਘੱਟ ਜੀ ਫੁੱਟ ਪਾਣੀ ਵੱਧ ਚੁੱਕਾ ਹੈ ਜੀ।
ਅਜੇ ਵੀ ਵੱਧ ਰਿਹਾ ਹੈ?
ਹਾਂਜੀ, ਹਾਂਜੀ, ਅੱਜ ਵੀ ਵੱਧ ਰਿਹਾ ਜੀ। ਤੇ ਸਭ ਖਰਾਬ ਜਿੱਥੇ ਪਿਆ, ਫਸਲਾਂ ਖਰਾਬ ਨੇ ਜੀ, ਘੱਟੋ ਘੱਟ ਵੀ ਪਲੱਸ 1000 ਤੋਂ ਪਲੱਸ ਕਿੱਲਾ ਖਰਾਬ ਹੋ ਚੁੱਕਾ ਹੈ ਜੀ ਫਸਲ ਦਾ ਜੀ। ਹਾਂ, ਸਾਰੇ ਪਿੰਡਾਂ 'ਚ ਉਧਰ ਵੀ ਹੋ ਚੁੱਕਾ ਹੈ ਜੀ, ਇੱਧਰ ਦਰਿਆ ਤੋਂ ਉਰਾ ਜੇ ਇੱਧਰ ਦੀ ਗੱਲ ਕਰੀਏ ਤਾਂ ਅੱਗੇ ਤੁਹਾਨੂੰ ਪਿੰਡ ਦੱਸ ਹੀ ਚੁੱਕਿਆ ਸੀਗਾ ਜੀ। ਨਾ ਜੀ, ਨਾ ਜੀ, ਕਿਸੇ ਤਰ੍ਹਾਂ ਦਾ ਕੋਈ ਨਹੀਂ ਦੱਸਿਆ ਗਿਆ ਜੀ। ਨਾ, ਨਾ, ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਮੇਰੇ ਖੁਦ ਦੀ 50 ਕਿੱਲੇ ਜ਼ਮੀਨ ਹੈ, ਮੁਆਵਜ਼ੇ ਦੀ ਗੱਲ ਸੁਣ ਲਓ ਜੀ। ਮੇਰੇ ਖੁਦ ਦੀ 50 ਕਿੱਲੇ ਜ਼ਮੀਨ ਹੈ, ਮੈਂ ਉਹਦੇ 'ਚ ਸਾਰਾ ਕੁਝ ਕੀਤਾ ਸੀ, ਖਰਚਾ ਕੀਤਾ ਸੀ। ਮੈਨੂੰ ਮੁਆਵਜ਼ਾ ਮਿਲਾ 5 ਏਕੜ ਦਾ ਜੀ। ਮਿਲਾ ਕੀ ਹੈ 5000 ਨੂੰ, ਦਸਾਂ ਨੇ 6800, ਜਿਹਦੇ ਚੋਂ ਜਿਹੜੇ ਅਧਿਕਾਰੀ ਨੇ ਉਹਦੇ ਆਵਦੇ ਜੇਬਾਂ ਭਰਦੇ ਨੇ, ਭਾਵੇਂ ਕੋਈ ਡੀਸੀ ਏ, ਚਾਹੇ ਛੋਟੇ ਨੇ, ਛੋਟੇ ਲੈਵਲ ਤੇ ਲਾ ਲਓ, ਜਿਵੇਂ ਐਸਡੀਐਮ ਹੋ ਗਿਆ, ਪਟਵਾਰੀ ਹੋ ਗਿਆ, ਇਹ ਸਾਰੇ ਜੇਬਾਂ ਆਪਦੇ ਭਰਦੇ ਨੇ। ਕਿਉਂ ਭਰਦੇ ਨੇ? ਫਸਲ ਖਰਾਬ ਹੋਵੇਗੀ, ਸਾਡੀਆਂ ਜੇਬਾਂ ਭਰੀਵਣਗੀਆਂ ਜੀ। ਕੁਛ ਨਹੀਂ ਮਿਲਾ ਜੀ, ਭਾਵੇਂ ਅੱਜ ਤੱਕ ਵੀ ਮੈਂ ਤੁਹਾਨੂੰ ਸਟੇਟਮੈਂਟ ਦੇ ਸਕਣਾ ਜੀ।
ਨਹੀਂ, ਕਿਉਂ ਨਹੀਂ ਮਿਲਿਆ? ਕੀ ਗੱਲਬਾਤ ਹੋਈ ਪਟਵਾਰੀ ਨਾਲ, ਕਿਸੇ ਨਾਲ ਗੱਲਬਾਤ ਹੋਈ, ਕਿਉਂ ਨਹੀਂ ਦਿੱਤਾ ਗਿਆ ਮੁਆਵਜ਼ਾ?
ਉਹ ਕਹਿੰਦੇ ਸਰਕਾਰ ਨੇ 5 ਏਕੜ ਤੱਕ ਦਿੱਤਾ ਹੈ ਜੀ।
5 ਏਕੜ ਤੋਂ ਜ਼ਿਆਦਾ ਨਹੀਂ ਮੁਆਵਜ਼ਾ ਮਿਲਿਆ?
ਹਾਂਜੀ ਹਾਂਜੀ, ਨਹੀਂ, ਜ਼ਿਆਦਾ ਨਹੀਂ ਮੁਆਵਜ਼ਾ ਮਿਲਿਆ।
ਮਕਾਨਾਂ ਦਾ ਮੁਆਵਜ਼ਾ ਮਿਲ ਗਿਆ ਇਸ ਲੋਕਾਂ ਨੂੰ?
ਨਾ ਜੀ, ਕੁਛ ਨਹੀਂ ਮਿਲਿਆ। ਐਵੇਂ ਜਿਹੜੇ ਉਹ ਕੋਈ ਚਾਰ ਸਰਪੰਚਾਂ ਨੂੰ, ਕੋਈ ਆਪ ਦੇ ਖਾਸ ਬੰਦਿਆਂ ਨੂੰ ਭਾਵੇਂ ਮਿਲਿਆ ਹੋਵੇ। ਇਹਦੇ ਬਾਰੇ ਇਹ ਮੰਗ ਕਰਨਾ ਚਾਹੁੰਦੇ ਆ, ਜੋ ਪ੍ਰਸ਼ਾਸਨ ਹੈਗਾ ਸਹੀ ਜਾਣਕਾਰੀ ਦੇਵੇ ਔਰ ਜਿੱਥੇ ਏਰੀਆ ਡੁੱਬਿਆ ਉਹਨਾਂ ਦੇ ਸਾਰ ਲਈ ਜਾਵੇ, ਬਣਦਾ ਮੁਆਵਜ਼ਾ ਦਿੱਤਾ ਜਾਵੇ, ਜਿੱਥੇ ਫਸਲਾਂ ਉਹਦੇ ਵੇਖ ਕੇ ਗਰਦੌਰੀ ਕੀਤੀ ਜਾਵੇ, ਸਹੀ ਜਾਣਕਾਰੀ ਲੈ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਇਹ ਨਹੀਂ ਕਿ ਪਿਛਲੇ ਪਿੰਡਾਂ ਦਾ ਹੀ ਮੁਆਵਜ਼ਾ, ਜਿਵੇਂ ਹਸਤਾ ਕਲਾਨ ਹੋ ਗਿਆ, ਪਿਛਲੀ ਵਾਰ 2023 ਵਿੱਚ ਕੀ ਸੀ, ਮਾਝ ਜ਼ਰੂਰ ਹੈਗਾ ਰਾਮ ਸਿੰਘ ਵਾਲੀ ਭੈਣੀ ਦਾ, ਹਸਤਾ ਕਲਾਨ ਦਾ। ਪਿਛਲੀ ਵਾਰੀ ਬੰਨ ਤੋਂ ਪਿਛਾ ਉਹਨਾਂ ਮੁਆਵਜ਼ਾ ਆਦਾ ਪਵਾਇਆ ਸੀਗਾ ਜੀ। ਘੱਟੋ ਘੱਟ ਜੀ ਲੱਖ ਰੁਪਈਆ ਕਿੱਲੇ ਦਾ ਹਾਂਜੀ ਹਾਂਜੀ, ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ।
ਕਿ ਹਿਸਾਬ ਨਾਲ ਫਸਲਾਂ ਨੇ, ਵਧੀਆ ਫਸਲਾਂ ਖੜੀਆਂ ਨੇ, ਜੋ ਉਹਨਾਂ ਦਾ ਜ਼ਿਮੀਂਦਾਰ ਸਾਹਿਬ ਲਾ ਲਓ ਵੀ 2023 ਵਿੱਚ ਆਇਆ ਸੀਗਾ ਤੇ ਅੱਜ ਉਹ ਜ਼ਿਮੀਂਦਾਰਾਂ ਦੀ ਹਾਲਤ ਦੇਖੀਏ ਤਾਂ 2023 ਦੇ ਮੁਤਾਬਕ 10 ਸਾਲ ਪਿੱਛੇ ਹੋ ਚੁੱਕੇ ਨੇ ਜੀ। ਜਿਹੜੀ ਆਹ ਕੱਚੀ ਜ਼ਮੀਨ ਹੈਗੀ ਏ, ਉਹਨੂੰ ਮਾਲਕੀ ਕੀਤੀ ਜਾਵੇ, ਪੱਕੀ ਕੀਤੀ ਜਾਵੇ ਜੀ। ਅੱਜ ਮੁਆਵਜ਼ਾ ਮਿਲਾ ਜਾਵੇ। ਉਹ ਜ਼ਿਮੀਂਦਾਰ ਜੇ ਜਿੰਨਾ ਪੈਸਾ ਸਰਕਾਰ ਜੋ 7000 ਕਿੱਲੇ ਦਾ ਕਹਿੰਦੀ ਅਸੀਂ ਲਾ ਕੇ ਪੱਕੀ ਕਰਾਉਣ, ਉਹ ਜ਼ਿਮੀਂਦਾਰ ਭਰਨ ਨੂੰ ਤਿਆਰ ਹੈ ਜੀ। ਵੇਖੋ ਜੀ, ਪਹਿਲਾਂ ਸ਼ੇਰ ਸਿੰਘ ਘੁਬਾਇਆ ਐਮਐਲਏ ਰਿਹਾ ਜੀ, ਉਹਨਾਂ ਕੋਲ ਅੱਜ ਦੇ ਪੰਜਾਬ ਵਿੱਚ ਜੋ ਵੇਖੀਏ ਨਾ ਰਾਜਨੀਤੀ ਵਿੱਚ ਸਭ ਬਲਰਾਮ ਜਾਖੜ ਕੇ ਸੀਗੇ ਜੀ ਰਾਜਨੀਤੀ ਵਿੱਚ, ਉਹਨਾਂ ਕੋਲ ਪਾਵਰ ਸੀਗੀ। ਦੂਜੇ ਨੰਬਰ ਤੇ ਸ਼ੇਰ ਸਿੰਘ ਕੋਲ ਪਾਵਰ ਸੀ ਤੇ ਉਹ ਐਮਪੀ ਸੀ, ਪੁੱਤਰ ਐਮਐਲਏ ਸੀ। ਉਹਨਾਂ ਕੋਲ ਲੋਕਾਂ ਨੇ ਬਹੁਤ ਵਾਰੀ ਕਿਹਾ, ਉਹਨਾਂ ਕੋਲ ਇਹ ਪੁਲ ਨਹੀਂ ਉੱਚੀ ਕਰਵਾਈ ਗਈ। ਜਦੋਂ ਦੀ ਬਣੀ ਹੈ ਉਦੋਂ ਦੀ ਇੱਥੇ ਬਣੀ ਹੈ। ਉਸ ਤੋਂ ਬਾਅਦ ਦੀ ਦੂਜੀ ਸਾਡੀ ਬਣੀ ਹੈ ਪੁਲ ਤੇਜਰ ਵੇਲੇ ਦੀ ਜੀ, ਉਹਦੇ ਹੀ ਪਿੱਛੋਂ ਰੁਪਈਆ ਜਿਹੜਾ ਗ੍ਰਾਂਟ ਆਈ ਸੀਗੀ 16 ਕਰੋੜ ਰੁਪਈਏ ਨਾਲ ਲਾਗਤ ਨਾਲ ਉਹ ਤਿਆਰ ਹੋਣੀ ਸੀਗੀ, ਜਿਹਦੇ ਵਿੱਚੋਂ ਠੇਕੇਦਾਰ ਔਰ ਐਮਐਲਏ ਰਲ ਕੇ ਇਹਨਾਂ ਨੇ ਕੁਛ ਹੀ ਘਪਲਾ ਕੀਤਾ ਹੈ। ਉਹਦੇ ਵਿੱਚ ਅੱਜ ਵੇਖੋ ਤੇ 4 ਕਰੋੜ ਰੁਪਈਏ ਨਾਲ ਤਿਆਰ ਹੋ ਕੇ, ਹਿਸਾਬ ਲਾ ਲਓ, ਅੱਜ ਵੀ ਉਹਦੇ ਤੇ ਮੀਡੀਆ ਭਾਵੇਂ ਜਾ ਕੇ ਖੁਦ ਵੇਖ ਲਵੇ, 9 ਟਨ ਦਾ ਵਜਨ ਲਿਖਿਆ ਹੋਇਆ।
ਇਸ ਤੋਂ ਜ਼ਿਆਦਾ ਨਹੀਂ ਲੱਗਦਾ?
ਹਾਂਜੀ, ਜ਼ਿਆਦਾ ਨਹੀਂ ਲੱਗ ਸਕਦਾ। ਜਿਹਦੇ ਚ 16 ਕਰੋੜ ਨਾਲ ਜੋ ਤਿਆਰ ਹੋਈ ਹੁੰਦੀ ਤੇ ਜੋ ਮਰਜ਼ੀ ਲੱਗ ਸਕਦਾ ਸੀਗਾ ਜੀ। ਜਿਹਦੇ ਚ ਕਿ ਨੌ ਖੂਹੀਆਂ ਵੀ ਠੇਕੇਦਾਰ ਖਾ ਗਿਆ ਜੀ, ਨੌ ਖੂਹੀਆਂ ਹੋਰ ਟੁੱਬ ਕੇ ਪੁਲ ਅੱਗੇ ਆਣੀ ਸੀਗੀ।
ਰਲ ਮਿਲ।